ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਮਾਰੀ ਮੰਗੇ ਪੂਰੀ ਕਰ। ਸੀਵਰੇਜ ਬੋਰਡ ਮਲੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਮਲੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ।
ਹਾਂਜੀ, ਕੀ ਤੁਹਾਡਾ ਨਾਂ ਹੈ? ਕੀ ਕਹਿਣਾ ਚਾਹੁੰਦੇ? ਕਿਹੜਾ ਵਾਰਡ ਹੈਗਾ? ਕੀ ਸਮੱਸਿਆ, ਕਦੋਂ ਤੋਂ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ?
ਮੈਂ ਜੀ ਰਿਸ਼ੀਕੇਸ਼ ਪਰਵਲ, ਡਾਕਟਰ ਭੋਲੀ ਐਮਸੀ ਤੇ ਮੰਡਲ ਪ੍ਰਧਾਨ ਬੀਜੇਪੀ ਸੇਰੀ ਮੈਂ ਪ੍ਰਧਾਨ ਹਾਂ ਜੀ। ਮੈਂ ਇੱਥੋਂ ਨਾ ਘੱਟੋ ਘੱਟ ਇਹਨੂੰ ਸਾਨੂੰ ਦਸ ਪੰਦਰਾਂ ਸਾਲ ਹੋ ਗਏ ਜੀ ਇਹ ਸਮੇਂ ਸਾਨੂੰ ਜੂਝਦੇ ਹੋਏ। ਇਹ ਚੌਵੀ ਘੰਟੇ ਪਾਣੀ ਖੜ੍ਹਾ ਰਹਿੰਦਾ। ਜਦੋਂ ਅਸੀਂ ਬੁਲਾਉਂਦੇ ਸੀਵਰ ਬੋਰਡ ਵਾਲਿਆਂ ਨੂੰ, ਉਹ ਬੰਦੇ ਭੇਜ ਦਿੰਦੇ, ਫੱਟੀ ਮਾਰ ਕੇ ਚਲੇ ਜਾਂਦੇ, ਫਿਰ ਦੂਜੇ ਦਿਨ ਇਹ ਹਾਲ। ਹੁਣ ਇਹ ਕਹਿੰਦੇ ਵੀ ਬਰਸਾਤ ਹੋ ਗਈ, ਬਰਸਾਤ ਦਾ ਪਾਣੀ ਤਾਂ ਵੀ ਦੋ ਦੋ ਚਾਰ ਦਿਨ ਸਿਰ ਤੇ ਭਰਿਆ ਸੀ, ਉਹ ਨਿਕਲ ਗਿਆ, ਪਰ ਸਾਡੇ ਇੱਥੇ ਤਾਂ ਨਾ ਤਿੰਨ ਸੌ ਪੈਂਹਠ ਦਿਨ ਹੀ ਪਾਣੀ ਭਰਿਆ ਰਹਿੰਦਾ ਜੀ। ਤੇ ਅਸੀਂ ਅਸੀਂ ਉਹਨਾਂ ਨੂੰ ਕਹਿੰਦੇ ਕਹਿੰਦੇ ਭਾਈ ਇਹਦੀ ਸਫਾਈ ਕਰੋ, ਉਹ ਕਹਿੰਦੇ ਇਹਦੇ ਵਿੱਚ ਸਫਾਈ ਕਰ ਕਰਨ ਵਾਲੀ ਹੈ। ਉਹ ਕਦੇ ਉੱਧਰ ਸਫਾਈ ਕਰ ਦਿੰਦੇ, ਕਦੇ ਉੱਧਰ, ਕਹਿੰਦੇ ਲਗ- ਲਗਾਤਾਰ ਸਫਾਈ ਕੀਤੀ ਜਾਵੇ ਸਾਰੇ ਚੈਂਬਰਾਂ ਦੀ। ਜੇ ਮੰਨ ਲਓ ਹੁਣ ਦੋ ਚੈਂਬਰ ਸਫਾਈ ਕਰ ਗਏ ਤੇ ਦੋ ਭਰੇ ਪਏ, ਉਹ ਫਿਰ ਉਹੀ ਹਾਲ ਹੋ ਜਾਂਦਾ ਜੀ। ਤੇ ਇਹ ਪ੍ਰੋਪਰ ਇੱਕ ਇੱਕ ਇਹਨਾਂ ਇਹ ਕ- ਕੰਮ ਨਹੀਂ ਹੋ ਰਿਹਾ ਜੀ।
ਕਿਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈਗੀ ਆ ਲੰਘਣ ਟੱਪਣ ਦੇ ਵਿੱਚ ਮੁਸ਼ਕਲ ਜਾਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦਾ?
ਲੰਘਣ ਲੰਘਣ ਟੱਪਣ ਨੂੰ ਇੱਥੇ ਪਹਿਲਾਂ ਤਾਂ ਸਾਡੇ ਇੱਥੇ ਕੋਈ ਰਿਸ਼- ਰਿਸ਼ਤੇਦਾਰ ਨਹੀਂ ਆਉਂਦਾ। ਜੇ ਕੋਈ ਭੈਣ ਭਰਾ ਨੂੰ ਬੁਲਾਉਣਾ, ਨਹੀਂ ਯਾਰ ਤੁਹਾਡੇ ਤਾਂ ਪਾਣੀ ਬਹੁਤ ਹੈ, ਤੇ ਨਹੀਂ ਆਉਂਦੇ। ਫਿਰ ਇੱਥੇ ਜਿਹੜੇ ਬੱਚੇ ਸਕੂਲ ਜਾਂਦੇ ਆ, ਬੱਚੇ ਤਿਆਰ ਹੁੰਦੇ, ਕਈ ਵਾਰ ਤਾਂ ਤਿਆਰ ਘਰੋਂ ਤਿਆਰ ਹੋ ਕੇ ਆਉਂਦੇ, ਇਹ ਪਾਣੀ ਦੇ ਵਿੱਚ ਡਿੱਗ ਜਾਂਦੇ, ਉਹਨਾਂ ਦੀ ਵਰਦੀ ਖਰਾਬ ਹੋ ਜਾਂਦੀ ਹੈ। ਕਈ ਵਾਰੀ ਬੱਚਾ ਸਕੂਲ ਜਾਂਦਾ, ਕਈ ਵਾਰ ਨਹੀਂ ਜਾਂਦਾ। ਇੱਕ ਇੱਥੇ ਇੱਥੇ ਖਾਰਸ਼ ਬਹੁਤ ਹੋ ਰਹੀ ਹੈ ਲੋਕਾਂ ਨੂੰ, ਖਾਰਸ਼, ਚਮੜੀ ਰੋਗ। ਆ ਭਾਈ ਸਾਹਿਬ ਖੜੇ ਆ, ਤਾਂ ਇਹ ਵੀ ਵਿਜੇ ਕੁਮਾਰ ਜੀ, ਇਹਦਾ ਇਹਨਾਂ ਦੇ ਪੇੜ ਦੇਖੋ ਜੀ, ਇਹਨਾਂ ਦੇ ਸਾਰੇ ਪੇੜ ਦੇ ਵਿੱਚ ਖਾਰਸ਼ ਨਾਲ ਸਾਰੇ ਖਰਾਬ ਹੋਏ ਪਏ ਜੀ।
ਨਹੀਂ, ਕਾਰਨ ਕੀ ਹੈ, ਕਿਉਂ ਨਹੀਂ ਸਮੱਸਿਆ ਦਾ ਹੱਲ ਹੋਇਆ?
ਕਾਰਨ ਕਾਰਨ ਇਹ ਜੀ, ਇਹ ਕਾਰਨ ਅਸੀਂ ਜਦੋਂ ਕਹਿੰਦੇ ਆ ਇਹਨਾਂ ਨੂੰ, ਕਹਿੰਦੇ ਵੀ ਸਾਡੀਆਂ ਮੋਟਰਾਂ ਅ, ਬੰਦ ਹੈ, ਮੋਟਰਾਂ ਬੰਦ ਹੈ। ਮੋਟਰਾਂ ਦਿਨ ਨੂੰ ਚੱਲਦੀਆਂ ਇਹਨਾਂ ਦੀਆਂ ਕੋਈ ਦਿਖਾਏ ਵਾਸਤੇ, ਰਾਤ ਨੂੰ ਜਿਹੜਾ ਬੰਦਾ ਹੁੰਦਾ ਉਹ ਮੋਟਰ ਤੇ ਮੋਟਰ ਨਹੀਂ ਚਲਾਉਂਦਾ। ਜੇ ਜੀ ਜਿਸ ਦਿਨ ਮੋਟਰ ਚੌਵੀ ਘੰਟੇ ਚੱਲ ਜਾਂਦੀ, ਉਹ ਦਿਨ ਇੱਥੇ ਪਾਣੀ ਅ, ਨਿਕਲ ਜਾਂਦਾ ਹੈ। ਜਿਸ ਦਿਨ ਮੋਟਰ ਬੰਦ ਹੈ, ਫਿਰ ਪਾਣੀ ਭਰ ਜਾਂਦਾ ਹੈ। ਅਸੀਂ ਆਖਿਆ ਵੀ ਮੋਟਰ ਨੂੰ ਤੁਸੀਂ ਕਿਉਂ ਨਹੀਂ ਚਲਾਉਂਦੇ? ਕਦੇ ਕਹਿੰਦੇ ਬਿਜਲੀ ਇਹ ਨਹੀਂ, ਕਦੇ ਕੋਈ ਨਹੀਂ, ਬਹਾਨਾ ਮਾਰ ਦਿੰਦੇ। ਪਰ ਸਾਡਾ ਇੱਥੇ ਇਹ ਸਾਡੀ ਸੀਵਰੇਜ ਦੀ ਕੋਈ ਸਮੱਸਿਆ ਹੱਲ ਨਹੀਂ ਹੋਈ।
ਨਗਰ ਨਗਰ ਕੌਂਸਲ ਕੀ ਕਹਿ ਰਹੀ ਹੈਗੀ ਹੈ?
ਸਰਕਾਰ ਦਾਅਵਾ ਕਰ ਰਹੀ।
ਨਗਰ ਕੌਂਸਲ ਨਾਲ ਕੋਈ ਗੱਲਬਾਤ ਹੋਈ ਹੈ ਇਸ ਸੰਬੰਧ?
ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਪ- ਪ- ਪ੍ਰਧਾਨ ਜੀ ਕਹਿੰਦੇ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕ- ਕ- ਕਰਾਉਂਦੇ ਆ।
ਕੋਈ ਨਹੀਂ, ਕੋਈ ਨਹੀਂ, ਤਿੰਨ ਸੌ ਪੈਂਹਠ ਟੱਪ ਕੇ ਦਿਨ ਟੱਪ ਜਾਂਦੇ ਹੈਗੇ, ਕੋਈ ਕੋਈ ਨਾ ਕੋਈ ਨਹੀਂ ਚੱਲਦਾ ਇਸ ਤਰ੍ਹਾਂ।
ਹਾਂ ਹਾਂ ਹਾਂ, ਉਹ ਉਹ ਆਮ ਆ- ਇਹ- ਇਹ ਦਾ ਪ੍ਰਧਾਨ ਜੀ ਆਉਂਦੇ ਆ, ਫਿਰ ਇੱਕ ਇੱਕ ਦਿਨ ਇੱਥੇ ਆਪਣੇ ਐਸਡੀਐਮ ਸਾਹਿਬ ਵੀ ਆਏ, ਉਹ ਵੀ ਗੇੜਾ ਮਾਰ ਗਏ। ਐਸਡੀਐਮ ਸਾਹਿਬ ਆਏ, ਜਿਹੜੇ ਅਧਿਕਾਰੀ ਆਏ ਸੀ ਨਾ ਜੀ, ਅਸੀਂ ਉਹਨਾਂ ਨੂੰ ਆਖਿਆ ਵੀ ਜਿੱਥੇ ਪਾਣੀ ਭਰਿਆ ਉੱਥੇ ਦਿਖਾਓ। ਉਹ ਜਿੱਥੇ ਸੁੱਕੀ ਥਾਂ ਉੱਥੇ ਲੈ ਗਏ। ਇੱਥੇ ਮੈਡਮ ਬਲਜੀਤ ਕੌਰ ਆਈ, ਉਹ ਬਲ- ਬਲਜੀਤ ਕੌਰ ਆਈ। ਇੱਥੇ ਜਿਹੜੇ ਮਹੱਲੇ ਦੇ ਹੈਗੇ ਆ ਅ, ਆਮ ਆਦਮੀ ਪਾਰਟੀ ਵਾਲੇ, ਉਹ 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 ਜੇ ਚਾਹਣ ਤਾਂ ਉਹ ਦਿਖਾ ਦੇਣ ਇਹਦਾ ਸਮਝ। ਉਹ ਜਿੱਥੇ ਸੁੱਕਾ ਹੁੰਦਾ ਹੈ, ਉੱਥੇ ਮੈਡਮ ਨੂੰ ਦਿਖਾ ਦਿੰਦੇ, ਮੈਡਮ ਨੂੰ ਵੀ ਕੀਤਾ ਜਾਂਦਾ ਗੁੰਮਰਾਹ ਵੀ ਜਿਹੜੀ ਸੁੱਕੀ ਥਾਂ ਉਹ ਦਿਖਾ ਦਿੰਦੇ, ਜਿੱਥੇ ਪਾਣੀ ਭਰਿਆ ਪਿਆ ਉਹ ਨਹੀਂ ਦਿਖਾਉਂਦੇ।
ਹਾਂਜੀ, ਕੀ ਤੁਹਾਡਾ ਨਾਮ?
ਰਜੇਸ਼ ਕੁਮਾਰ ਮੇਰਾ ਨਾਮ ਹੈ।
ਕੀ ਕਹੋਗੇ?
ਸਰਕਾਰ ਦਾਵਾ ਕਰ ਰਹੀ ਹੈ ਸੀਵਰੇਜ ਬੋਰਡ ਲਈ ਗੁਰੂ ਰਵਿਦਾਸ ਨਗਰ 'ਚ ਕਰੋੜ ਰੁਪਏ ਦਿੱਤਾ। ਉਹ ਕਰੋੜ ਰੁਪਏ ਦਾ ਫੰਡ ਕਿੱਥੇ ਸਾਨੂੰ ਦਿਖਾਣ ਸਰੀ ਜਾਂ ਕਰੋੜ ਰੁਪਏ ਫੰਡ ਮੈਨੂੰ ਦੇਣ, ਮੈਂ ਕਰਾ ਕੇ ਦੇ ਹੱਲ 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 ਕਿਵੇਂ ਹੁੰਦਾ?
ਨਹੀਂ, ਤੁਸੀਂ ਕਹਿ ਰਹੇ ਹੋ ਕਰੋੜ ਰੁਪਏ ਦੀ ਗੱਲ ਕੀਤੀ, ਤੁਸੀਂ ਇਹ ਕਿਸੇ ਨਗਰ ਕੌਂਸਲ ਨੂੰ, ਪ੍ਰਧਾਨ ਨੂੰ ਕਰੋੜ ਰੁਪਏ ਬਾਰੇ ਪੁੱਛਿਆ?
ਹਾਂਜੀ। ਦਾਵਾ ਕਰ ਦਾਵਾ ਕਰ ਰਹੇ ਨਾ ਮੈਡਮ, ਨਿਊਜ਼ ਤੇ ਦਿਖਾਏ ਜਾ ਰਹੇ ਨਾ।
ਦਾਅਵਾ ਤਾਂ ਕਰ ਰਹੇ, ਤੁਸੀਂ ਪੁੱਛਿਆ? ਤੁਸੀਂ ਤੁਸੀਂ ਕੋਈ- ਤੁਸੀਂ ਵੀ ਵੋਟਰ ਹੋ, ਵੋਟਰ ਹੋ, ਵਾਸੀ ਹੋ।
ਹਾਂ, ਪੁੱਛਿਆ। ਪੁੱਛਿਆ, ਉਹ ਆਂਦੇ ਆ, ਦੇਖ ਕੇ ਚਲੇ ਜਾਂਦੇ, ਫੱਟੀਆਂ ਮਾਰ ਦਿੰਦੇ, ਚਲੇ ਜਾਂਦੇ।
ਨਹੀਂ ਨਹੀਂ ਤੁਸੀਂ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ? ਪੁੱਛਿਆ ਉਹਨਾਂ ਨੂੰ?
ਹਾਂਜੀ ਹਾਂਜੀ, ਪੁੱਛਿਆ।
ਕਿੰਨਾ ਕੁ ਨੂੰ ਪੁੱਛਿਆ ਸੀ?
ਆਹ ਜਿਹੜੇ ਮਹੱਲੇ ਦੇ ਐਮਸੀ ਹੈ।
ਐਮਸੀ ਨੂੰ, ਕੋਈ ਵੱਡੇ ਅਧਿਕਾਰੀ ਨਾਲ, ਕੋਈ ਨਗਰ ਕੌਂਸਲ ਦੇ ਪ੍ਰਧਾਨ ਨਾਲ ਜਾਂ ਕਿਸੇ ਵੀ ਬੋਰਡ ਨਾਲ?
ਹੁਣ ਉਹਨਾਂ ਨਾਲ ਮੌਕਾ ਹੀ ਨਹੀਂ ਮਿਲਦਾ ਨਾ ਗੱਲ ਕਰਨ ਨੂੰ। ਕਦੇ ਉਹ ਮੀਟਿੰਗ ਤੇ ਗਏ ਨੇ, ਕਦੇ ਕਿੱਥੇ ਗਏ ਹੁੰਦੇ ਆ।
ਹੂੰ।
ਬਸ ਐਵੇਂ ਹੀ ਟਪਾ ਦੇ ਲਾਰਾ ਲਾ ਲਾ ਕੇ। ਘੱਟੋ ਘੱਟ ਪੰਦਰਾਂ ਸਾਲ ਹੋ ਗਏ, ਅੱਜ ਦੀ ਗੱਲ ਨਹੀਂ ਹੈ, ਇਹ ਸਰਕਾਰ ਦਾ ਰੋਲਾ ਨਹੀਂ ਹੈ, ਸਰਕਾਰ ਤਿੰਨਾਂ ਸਰਕਾਰਾਂ ਦਾ ਇਹ ਰੋਲਾ ਹੈ।
ਫਿਰ ਕੀ ਹੈ, ਸਰਕਾਰਾਂ ਦੀਆਂ ਨਾਕਾਮੀਆਂ?
ਹਾਂ, ਸਰਕਾਰ ਸਰਕਾਰਾਂ ਦੀ ਨਹੀਂ ਕਮੀ ਹੈ। ਕਰੋੜ ਰੁਪਈਏ ਦਾ ਫੰਡ ਜਾਰੀ ਹੋਇਆ ਗੁਰੂ ਰਵਿਦਾਸ ਨੂੰ ਸੀਵਰੇਜ ਬੋਰਡ, ਕਿੱਥੇ ਉਹ ਕਿੱਥੇ ਲੱਗਿਆ ਦਿਖਾ ਮੈਨੂੰ ਦਿਖਾਓ ਤਾਂ ਸਹੀ।
ਸਰਕਾਰਾਂ ਵੀ ਆਪਾਂ ਬਣਾਉਣੀਆਂ।
ਹਾਂਜੀ।
ਹਾਂ। ਫਿਰ ਕੀ ਕੀ ਕਾਰਨ ਕਿਉਂ ਰਹਿ ਜਾਂਦਾ?
ਬਸ ਆ ਵੋਟਾਂ, ਮੇਰੀ ਗੱਲ ਸੁਣੋ, ਹੁਣ ਕਹਿ ਰਹੇ ਡਾਕਟਰ ਬਲਜੀਤ ਕੌਰ ਘਰ ਘਰ ਜਾ ਰਹੀ, ਮੈਂ ਤਾਂ ਵੇਖੀ ਨਹੀਂ। ਇੱਕ ਵਾਰ ਜ਼ਰੂਰ ਆਈ ਸੀ, ਉਹ ਸਾਡੇ ਮਹੱਲੇ ਦੇ ਮੁੰਡੇ ਦਾ ਅਹ, ਡਾਕਟਰ ਦਾ ਪੇਪਰ ਕਲੀਅਰ ਹੋਇਆ ਸੀ, ਉਦੋਂ ਆਈ ਸੀ ਇੱਕ ਵਾਰੀ। ਉਸ ਤੋਂ ਬਾਅਦ ਮੈਂ ਤਾਂ ਵੇਖੀ ਨਹੀਂ ਡਾਕਟਰ ਬਲਜੀਤ ਕੌਰ ਆਏ ਨੇ ਇੱਥੇ ਨੇ।
ਹਾਂਜੀ, ਆਹ ਸਾਡਾ ਕੋਨੇ ਦਾ ਘਰ ਹੈ ਤੇ ਇਹਦੇ ਚ ਚਾਰ ਘਰ ਹੈ। ਉਹ ਸਾਰਾ ਪਾਣੀ ਹੈ ਨਾ ਉਧਰੋਂ ਵੀ ਆ ਜਾਂਦਾ ਤੇ ਇਧਰੋਂ ਵੀ ਆ ਜਾਂਦਾ। ਸਾਰੀ ਇਹ ਇਹ ਦੋ ਗਲੀਆਂ ਤਾਂ ਜਮਾਂ ਭਰੀਆਂ ਹੀ ਰਹਿੰਦੀਆਂ ਹਮੇਸ਼ਾ ਹੀ, ਭਾਵੇਂ ਬਾਰਿਸ਼ ਆਵੇ ਜਾਂ ਨਾ ਆਵੇ। ਹਾਂਜੀ, ਤੇ ਸਾਨੂੰ ਖਾਰਿਸ਼ ਹੋ ਜਾਂਦੀ ਪੈਰਾਂ ਨੂੰ, ਬੱਚਿਆਂ ਨੂੰ ਰਾਤ ਦਿਨ ਮੱਛਰ, ਦਿਨੇ ਵੀ ਮੱਛਰ, ਰਾਤ ਨੂੰ ਵੀ ਮੱਛਰ।
ਪੀਣ ਵਾਲੇ ਪਾਣੀ ਦੀ ਕੀ ਸਮੱਸਿਆ ਨਾਲ ਕੋਈ ਕੋਈ ਮੁਸ਼ਕਲ ਆਉਂਦੀ ਹੈ?
ਪਾਣੀ ਸੀਵਰ ਦਾ ਵੀ ਹੈ, ਉਂਝ ਘਰਾਂ ਦਾ ਵੀ ਪਾਣੀ ਹੈ, ਚੈਂਬਰਾਂ ਦਾ ਪਾਣੀ ਸਾਰਾ ਇੱਧਰ ਹੀ ਖੜਾ ਹੁੰਦਾ।